ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਅਸੀਂ ਸਰਵਣ ਕਰਦੇ ਹਾਂ Shri guru hargovind sahib ji ਦੇ ਜੀਵਨ ਦੀ ਕਥਾ ਨੂੰ, ਸੋ ਉਸੇ ਕਥਾ ਨੂੰ ਅੱਗੇ ਜਾਰੀ ਰੱਖਦੇ ਹਾਂ। ਅੱਜ ਸਰਵਣ ਕਰਾਂਗੇ ਪਾਤਸ਼ਾਹ ਨੇ ਸਿਮਰਨ ਵਿੱਚੋਂ ਇੱਕ ਮਣਕਾ ਮੰਗਣਾ। ਪਾਤਸ਼ਾਹ ਗੁਰੂ ਜੀ ਨਾਲ ਪਿਆਰ ਭਰੀਆਂ ਗੱਲਾਂ ਕਰਦਾ ਰਿਹਾ। ਗੁਰੂ ਜੀ ਦੇ ਹੱਥ ਵਿੱਚ ਕੀਮਤੀ ਕਪੂਰੀ ਦਾਣਿਆਂ ਦਾ ਸਿਮਰਣਾ ਫੜਿਆ ਦੇਖਿਆ। ਪਾਤਸ਼ਾਹ ਨੇ ਕਿਹਾ, ਗੁਰੂ ਜੀ, ਇਸ ਮਾਲਾ ਵਿੱਚੋਂ ਇੱਕ ਦਾਣਾ ਕੱਢ ਕੇ ਮੈਨੂੰ ਦੇ ਦਿਓ, ਮੈਂ ਆਪਣੀ ਤਸਬੀਹ ਉੱਪਰ ਸੁਮੇਰ ਦੀ ਥਾਂ ਪਰੋਵਾਂਗਾ, ਨਾਲੇ ਆਪ ਹਰ ਵਕਤ ਮੈਨੂੰ ਚੇਤੇ ਰਹੋਗੇ। ਗੁਰੂ ਜੀ ਬੋਲੇ, ਪਾਤਸ਼ਾਹ, ਸਾਡੇ ਪਿਤਾ ਜੀ ਦੀ ਮਾਲਾ 108 ਦਾਣਿਆਂ ਦੀ, ਜੋ ਇਸ ਤੋਂ ਵੀ ਵਧੀਆ ਸੀ, ਤੁਹਾਡੇ ਦੀਵਾਨ ਦੇ ਘਰ ਹੈ, ਉਹ ਮੰਗਵਾ ਕੇ ਜਿਤਨੇ ਦਾਣੇ ਮਰਜ਼ੀ ਲੈ ਲਵੋ। ਪਾਤਸ਼ਾਹ ਨੇ ਚੰਦੂ ਸ਼ਾਹ ਨੂੰ ਸੱਦਣਾ। ਜਦ ਚੰਦੂ ਦੀਵਾਨ ਨੇ ਦੇਖਿਆ ਕਿ ਪਾਤਸ਼ਾਹ ਗੁਰੂ ਜੀ ਉੱਪਰ ਮਤੀ ਹੋ ਚੁੱਕਾ ਹੈ, ਕੈਦੀ ਰਾਜੇ ਵੀ ਉਹਨਾਂ ਦੇ ਕਹੇ ਛੱਡ ਦਿੱਤੇ ਹਨ ਤੇ ਫਿਰ ਮੇਰੇ ਭੇਤਾਂ ਦਾ ਪਤਾ ਵੀ ਪਾਤਸ਼ਾਹ ਨੂੰ ਲੱਗ ਗਿਆ ਹੈ, ਤਾਂ ਚਿੰਤਾ ਵਿੱਚ ਤਪਦਾ ਹੋਇਆ ਲੰਬਾ ਪੈ ਗਿਆ। ਹਜ਼ਾਰਾਂ ਸੋਚਾਂ ਸੋਚਣ ਲੱਗਾ। ਇਤਨੇ ਵਿੱਚ ਇੱਕ ਸਿਪਾਹੀ ਨੇ ਆਣ ਕੇ ਸਲਾਮ ਕੀਤੀ ਅਤੇ ਆਖਿਆ, ਆਪ ਨੂੰ ਪਾਤਸ਼ਾਹ ਸਲਾਮਤ ਸੱਦਦੇ ਹਨ। ਚੰਦੂ ਨੇ ਉਸ ਨੂੰ ਪਾਸ ਬਿਠਾਲ ਕੇ ਪੁੱਛਿਆ, ਕੀ ਗੱਲ ਹੈ? ਉਸਨੇ ਹੱਥ ਜੋੜ ਕੇ ਕਿਹਾ, ਗੁਰੂ ਜੀ ਬੈਠੇ ਹਨ ਤੇ ਇਹ ਗੱਲ ਹੋਈ ਹੈ। ਚੰਦੂ ਕੰਬਣ ਲੱਗਾ ਤੇ ਕਿਹਾ, ਮੇਰੀ ਤਰਫੋਂ ਪਾਤਸ਼ਾਹ ਅੱਗੇ ਅਰਜ਼ ਕਰੀਂ ਕਿ ਚੰਦੂ ਬੁਖਾਰ ਨਾਲ ਪਿਆ ਹੋਇਆ ਹੈ। ਸਿਪਾਹੀ ਨੇ ਆਣ ਕੇ ਸੁਨੇਹਾ ਦਿੱਤਾ। ਪਾਤਸ਼ਾਹ ਨੇ ਗੁੱਸੇ ਨਾਲ ਆਖਿਆ ਕਿ ਹੁਣ ਤਾਪ ਤਾਂ ਚੜ੍ਹਨਾ ਹੀ ਹੈ, ਉਸ ਨੂੰ ਆਖੋ ਕੋਈ ਡਰ ਨਹੀਂ, ਹੌਲੀ ਹੌਲੀ ਆ ਜਾਓ, ਮਗਰ ਜ਼ਰੂਰ ਆਉਣਾ ਪਵੇਗਾ। ਚੰਦੂ ਸ਼ਾਹ ਦੂਸਰਾ ਹੁਕਮ ਸੁਣ ਕੇ ਉੱਠਿਆ, ਕੀਮਤੀ ਲਿਬਾਸ ਪਾ ਕੇ ਡਰਦਾ ਡਰਦਾ ਤੁਰ ਪਿਆ। ਦਰਬਾਰ ਵਿੱਚ ਪਹੁੰਚ ਕੇ ਸਲਾਮ ਕੀਤੀ, ਆਪਣੀ ਥਾਂ ਤੇ ਬੈਠ ਗਿਆ। ਪਾਤਸ਼ਾਹ ਨੇ ਆਖਿਆ, ਦੀਵਾਨ ਜੀ, ਜਿਹੜੀ ਮਾਲਾ ਵੱਡੇ ਗੁਰੂ ਜੀ ਦੇ ਤੇਰੇ ਘਰ ਹੈ, ਉਹ ਲਿਆ ਕੇ ਪੇਸ਼ ਕਰ। ਚੰਦੂ ਦੀਵਾਨ ਨੇ ਹੱਥ ਜੋੜ ਕੇ ਆਖਿਆ, ਜੀ ਮੈਨੂੰ ਮਾਲਾ ਦੀ ਕੋਈ ਸੰਭਾਲ ਨਹੀਂ ਰਹੀ। ਜਦ ਗੁਰੂ ਜੀ ਬਿਮਾਰ ਹੋਏ ਸਨ ਤਾਂ ਮੈਂ ਸੇਵਾ ਵਿੱਚ ਲੱਗਾ ਰਿਹਾ ਸੀ। ਪਾਤਸ਼ਾਹ ਨੇ ਖਿਝ ਕੇ ਆਖਿਆ, ਚੁੱਪ ਰਹੋ, ਝੂਠਾ ਬਕਵਾਸ ਨਹੀਂ ਕਰੀਦਾ, ਮੈਨੂੰ ਸਭ ਪਤਾ ਲੱਗ ਚੁੱਕਾ ਹੈ, ਸਿੱਧੇ ਹੋ ਕੇ ਮਾਲਾ ਲਿਆ। ਗੁਰੂ ਜੀ ਨੇ ਆਖਿਆ, ਪਾਤਸ਼ਾਹ, ਤੁਹਾਡੇ ਆਦਮੀ ਨਾਲ ਸਾਡਾ ਸਿੱਖ ਜਾਂਦਾ ਹੈ, ਇਸ ਦੇ ਘਰੋਂ ਮਾਲਾ ਕੱਢ ਲਿਆਉਂਦਾ ਹੈ। ਪਾਤਸ਼ਾਹ ਨੇ ਸਿੱਖ ਦੇ ਨਾਲ ਸਿਪਾਹੀ ਦਿੱਤਾ। ਭਾਈ ਜੇਠਾ ਜੀ ਨੇ ਆਪਣੀ ਸ਼ਕਤੀ ਨਾਲ ਜਿੱਥੇ ਮਾਲਾ ਪਈ ਸੀ ਕੱਢ ਲਈ। ਜਦ ਪਾਤਸ਼ਾਹ ਦੇ ਸਾਹਮਣੇ ਹਾਜ਼ਰ ਕੀਤੀ ਤਾਂ ਚੰਦੂ ਦਾ ਮੂੰਹ ਫੂਕ ਫੂਕ ਹੋ ਗਿਆ। ਪਾਤਸ਼ਾਹ ਨੇ ਗੁਰੂ ਜੀ ਨੂੰ ਆਖਿਆ, ਇਹ ਆਪ ਦਾ ਮੁਲਜ਼ਮ ਚੋਰ ਹੈ, ਇਸ ਨੂੰ ਸਾਂਭੋ, ਜੋ ਸਜ਼ਾ ਤੁਹਾਡੀ ਖੁਸ਼ੀ ਹੋਵੇ ਦੇ ਦਿਓ। ਗੁਰੂ ਜੀ ਨੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਦੀਵਾਨ ਜੀ ਨੂੰ ਪਕੜ ਕੇ ਡੇਰੇ ਲੈ ਚੱਲੋ। ਸਿੱਖਾਂ ਨੇ ਚੰਦੂ ਦੀ ਪੱਗ ਲਾਹ ਕੇ ਮੁਸ਼ਕਾਂ ਬੰਨ੍ਹ ਲਈਆਂ। ਜਦ ਕਿਲ੍ਹੇ ਤੋਂ ਬਾਹਰ ਨਿਕਲੇ ਤਾਂ ਸਭ ਲੋਕ ਦੀਵਾਨ ਸਾਹਿਬ ਵੱਲ ਵੇਖ ਕੇ ਹੈਰਾਨ ਹੋਣ ਲੱਗੇ। ਦਿੱਲੀ ਦੀ ਸੰਗਤ ਬੜੀ ਖੁਸ਼ ਹੋਈ। ਗੁਰੂ ਜੀ ਨੇ ਆਦਮੀ ਭੇਜਿਆ ਤੇ ਬਾਬਾ ਬੁੱਢਾ ਜੀ ਨੂੰ ਸੱਦ ਲਿਆਓ।
ਜਦ ਬਾਬਾ ਬੁੱਢਾ ਜੀ ਪਾਸ ਸੁਨੇਹਾ ਗਿਆ ਤਾਂ ਸਭ ਲਸ਼ਕਰ ਲੈ ਕੇ ਦਿੱਲੀ ਨੂੰ ਆਏ। ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਉਧਰ ਭਾਈ ਜੇਠਾ ਤੇ ਪਿਰਾਣਾ ਆਦਿਕ ਸਿੱਖਾਂ ਨੇ ਚੰਦੂ ਦੀਵਾਨ ਨੂੰ ਬਾਜ਼ਾਰ-ਬਾਜ਼ਾਰ ਵਿੱਚ ਫੇਰਨਾ ਸ਼ੁਰੂ ਕੀਤਾ। ਹੁਕਮ ਦਿੱਤਾ ਕਿ ਜੋ ਗੁਰੂ ਕਾ ਸਿੱਖ ਹੋਵੇ, ਉਹ ਪੈਰੋਂ ਜੁੱਤੀ ਲਾਹ ਕੇ ਇਸ ਦੇ ਸਿਰ ਵਿੱਚ ਮਾਰੇ। ਸੋ ਇਸ ਤਰ੍ਹਾਂ ਸਾਰੇ ਸ਼ਹਿਰ ਵਿੱਚ ਚੰਦੂ ਦੀ ਖਾਤਰ ਹੋਈ। ਗੁਰੂ ਜੀ ਦੇ ਡੇਰੇ ਪਹੁੰਚ ਕੇ ਦੀਵਾਨ ਸਜਾਉਂਦੇ ਅਤੇ ਦਿੱਲੀ ਦੀ ਸੰਗਤ ਹੁੰਮ ਹੁਮਾ ਕੇ ਗੁਰੂ ਜੀ ਦੇ